ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ ਇਸ ਵਕਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਉਹਨਾਂ ਦੇ ਸਾਥੀਆਂ ਦੇ ਵੱਲੋਂ ਬਿਆਨ ਦਰਜ ਕਰਵਾਏ ਗਏ ਨੇ ਅਜਨਾਲਾ ਹਿੰਸਾ ਮਾਮਲੇ ਦੇ ਵਿੱਚ, ਔਰ ਇਲਜ਼ਾਮ ਇਹ ਲਾਏ ਗਏ ਨੇ ਕਿ ਅੰਮ੍ਰਿਤਪਾਲ ਸਿੰਘ ਜੇਲ੍ਹ ਦੇ ਵਿੱਚ ਨਸ਼ੇ ਦਾ ਸੇਵਨ ਕਰਦੇ ਨੇ ਔਰ ਟਰਾਮਾਡੋਲ ਦੇ ਟੀਕੇ ਲਗਾਉਂਦੇ ਨੇ। ਵੱਖ-ਵੱਖ ਤਰੀਕੇ ਦੇ ਇਹ ਇਲਜ਼ਾਮ ਅੰਮ੍ਰਿਤਪਾਲ ਸਿੰਘ ਤੇ ਲਾਏ ਗਏ ਨੇ। ਇਸ ਵਕਤ ਦੀ ਸਭ ਤੋਂ ਵੱਡੀ ਤੇ ਅਹਿਮ ਜਾਣਕਾਰੀ, ਅੰਮ੍ਰਿਤਪਾਲ ਸਿੰਘ ਜੋ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਔਰ ਜਦੋਂ ਹਿੰਸਾ ਹੁੰਦੀ ਹੈ ਅਜਨਾਲਾ ਕਾਂਡ ਦੀ ਤਾਂ ਉਸ ਤੋਂ ਬਾਅਦ ਗ੍ਰਿਫਤਾਰੀ ਹੁੰਦੀ ਹੈ, ਔਰ ਇਹ ਸਿੱਧੇ ਤੌਰ ਤੇ ਪ੍ਰਧਾਨ ਮੰਤਰੀ ਬਾਜੇਕੇ ਦਾ ਬਿਆਨ ਹੈ ਔਰ ਫੌਜੀ ਜੋ ਕਿ ਹਰ ਵਕਤ ਅੰਮ੍ਰਿਤਪਾਲ ਦੇ ਨਾਲ ਰਹਿੰਦਾ ਸੀ। ਹਾਲਾਂਕਿ ਇਸ ਨੂੰ ਲੈ ਕੇ ਅੰਮ੍ਰਿਤਪਾਲ ਦੇ ਵਕੀਲ ਨੇ ਜੋ ਸਾਰੇ ਬਿਆਨ ਨਕਾਰੇ ਨੇ। ਇਮਾਨ ਸਿੰਘ ਖਾਰਾ ਹੋਰਾਂ ਨੇ ਇਹ ਗੱਲ ਕਹੀ ਕਿ ਇਹ ਸਰਾਸਰ ਝੂਠ ਹੈ, ਔਰ ਇਸ ਪੂਰੇ ਮਾਮਲੇ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਸ ਜੋ ਬਿਆਨ ਦਰਜ ਹੋਏ ਨੇ, ਬਿਆਨ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦੀ ਦੌਰਾਨ ਅੰਮ੍ਰਿਤਪਾਲ ਸਿੰਘ ਟਰਾਮਾਡੋਲ ਦੀਆਂ ਗੋਲੀਆਂ ਦਾ ਡੱਬਾ ਮੰਗਵਾਉਂਦਾ ਸੀ ਔਰ ਗੋਲੀਆਂ 3 ਦਿਨਾਂ ਵਿੱਚ ਖਤਮ ਕਰ ਦਿੰਦਾ ਸੀ। ਇਸ ਤੋਂ ਇਲਾਵਾ ਅੰਮ੍ਰਿਤਪਾਲ ਸਿੰਘ ਟਰਾਮਾਡੋਲ ਦਾ ਟੀਕਾ ਵੀ ਲਗਾਉਂਦਾ ਸੀ ਅਤੇ ਮਿਰਗੀ ਵਾਲੀ ਦਵਾਈ ਵਾਲਾ ਪਿੰਨ ਵੀ ਖਾਂਦਾ ਹੁੰਦਾ ਸੀ ਔਰ 3 ਦਿਨਾਂ ਵਿੱਚ ਜਿਹੜਾ ਗਾਬਾਪੈਂਟਿਨ ਦੀਆਂ 15 ਗੋਲੀਆਂ ਖਾ ਜਾਂਦਾ ਸੀ। ਅਤੇ ਸਾਨੂੰ ਪਹਿਲਾਂ ਇਸਨੇ ਇਹ ਗੱਲ ਕਹੀ ਕਿ ਇਹ ਦਵਾਈ ਭੁੱਖ ਵਾਲੀ ਹੈ ਕਿਉਂਕਿ ਮੇਰੀ ਸਿਹਤ ਬਹੁਤ ਡਾਊਨ ਹੋ ਰਹੀ ਹੈ ਜੇਲ੍ਹ ਦੇ ਅੰਦਰ। ਤਾਂ ਬਹੁਤ ਸਾਰੇ ਐਲੀਗੇਸ਼ਨ ਨੇ। ਹਾਲਾਂਕਿ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵਕੀਲ ਇਮਾਨ ਸਿੰਘ ਖਾਰਾ ਹੋਰਾਂ ਨੇ ਇਹ ਗੱਲ ਆਖੀ ਹੈ ਕਿ ਇਹ ਸਰਾਸਰ ਝੂਠ ਹੈ, ਇਹਨਾਂ ਬਿਆਨਾਂ ਦਾ ਕੋਈ ਵੀ ਆਧਾਰ ਨਹੀਂ ਹੈ। ਇਹ ਬਿਆਨ ਜੋ ਦਰਜ ਕੀਤੇ ਗਏ ਨੇ ਇਹ ਸਿੱਧੇ ਤੌਰ ਤੇ ਉਲੰਘਣ ਹੈ। ਔਰ ਇਸ ਨੂੰ ਲੈ ਕੇ ਦੱਸ ਦਈਏ ਕਿ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਪ੍ਰਧਾਨ ਮੰਤਰੀ ਬਾਜੇਕੇ ਦਾ ਬਿਆਨ ਹੈ, ਉਹਨਾਂ ਦਾ ਕਹਿਣਾ ਹੈ ਕਿ ਮੈਂ ਵੇਖਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਸ ਦੇ ਸਾਥੀ ਅਫੀਮ ਵੀ ਖਾਂਦੇ ਸੀ ਅਤੇ ਸਾਰਾ ਦਿਨ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੁੰਦੇ ਸੀ। ਜਦੋਂ ਸਾਨੂੰ ਇਹ ਪਤਾ ਲੱਗਾ ਕਿ ਲੋਕਾਂ ਦਾ ਨਸ਼ਾ ਛੁਡਾਉਣ ਵਾਲੇ ਖੁਦ ਆਪ ਹੀ ਅਫੀਮ ਤੇ ਗੋਲੀਆਂ ਦਾ ਨਸ਼ਾ ਕਰਦੇ ਨੇ, ਤਾਂ ਮੈਂ ਇਹ ਗੱਲ ਉਠਾਉਣ ਦੀ ਜੋ ਰੌਲਾ ਵੀ ਇਸ ਗੱਲ ਦਾ ਪਾਇਆ, ਤਾਂ ਜਿਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਹੋਰ ਵੀ ਕਈ ਨਸ਼ੇ ਕਰਦੇ ਨੇ। ਪਰ ਇਸ ਨੂੰ ਲੈ ਕੇ ਬਿਕਰਮਜੀਤ ਸਿੰਘ ਲੱਡੂ ਸਾਈਡ ਤੇ ਲਿਜਾ ਕੇ ਇਹ ਆਖਦਾ ਹੈ ਕਿ ਇਸ ਬਾਬਤ ਬਿਲਕੁਲ ਵੀ ਰੌਲਾ ਨਾ ਪਾਇਆ ਜਾਵੇ ਕਿਉਂਕਿ ਅੰਮ੍ਰਿਤਪਾਲ ਦੀ ਚੜ੍ਹਾਈ ਹੈ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਜਾਂਚ ਕੀਤੀ ਜਾ ਰਹੀ ਹੈ, ਜੋ ਲਗਾਤਾਰ ਇਸ ਪੂਰੇ ਮਸਲੇ ਤੇ ਜਾਂਚ ਹੋ ਰਹੀ ਹੈ। ਪਰ ਫਿਲਹਾਲ ਇਸ ਵਕਤ ਦੀ ਇਹ ਸਭ ਤੋਂ ਅਹਿਮ ਜਾਣਕਾਰੀ ਹੈ, ਜੋ ਇਹ ਬਿਆਨ ਨੇ, ਇਸ ਤੇ ਇਮਾਨ ਸਿੰਘ ਖਾਰਾ ਹੋਰਾਂ ਨੇ ਕਿਹਾ ਕਿ ਸਰਾਸਰ ਇਹ ਝੂਠੇ ਬਿਆਨ ਨੇ, ਇਹ ਕੋਰੇ ਕਾਗਜ਼ ਤੇ ਬਿਆਨ ਲਏ ਗਏ ਨੇ। ਅਸੀਂ ਇੱਕ ਤਰਫਾ ਗੱਲ ਨਹੀਂ ਕਰਦੇ ਕਿ ਇਹ ਬਿਆਨ ਸੱਚੇ ਨੇ, ਕਿਉਂਕਿ ਜੋ ਵਕੀਲ ਦਾ ਕਹਿਣਾ ਹੈ ਕਿ ਇਸ ਸਿੱਧੇ ਤੌਰ ਤੇ ਉਲੰਘਣ ਹੈ ਕਿ ਕੋਰੇ ਕਾਗਜ਼ ਤੇ ਇਹ ਬਿਆਨ ਲਏ ਗਏ ਨੇ, ਪਹਿਲਾਂ ਦਸਤਖਤ ਕਰਵਾਏ ਗਏ, ਫਿਰ ਇਹ ਬਿਆਨ ਲਏ ਗਏ ਨੇ। ਟਰਾਮਾਡੋਲ ਦਾ ਇੰਜੈਕਸ਼ਨ ਲਗਾਉਣਾ ਜਾਂ ਨਸ਼ੇ ਕਰਨਾ, ਇਹ ਬਹੁਤ ਸਾਰੀਆਂ ਵੱਖ-ਵੱਖ ਕੜੀਆਂ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਜੁੜਦੀਆਂ ਨਜ਼ਰ ਆ ਰਹੀਆਂ ਨੇ। ਇਸ ਵਕਤ ਦੀ ਇਹ ਸਭ ਤੋਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਨੂੰ ਲੈ ਕੇ ਇਮਾਨ ਸਿੰਘ ਖਾਰਾ ਹੋਰਾਂ ਨੇ ਅਸੀਂ ਫਿਰ ਇੱਕ ਵਾਰ ਤੁਹਾਨੂੰ ਦੱਸ ਰਹੇ ਹਾਂ ਕਿ ਮਾਨ ਸਿੰਘ ਖਾਰਾ ਹੋਰਾਂ ਨੇ ਇਹ ਬਿਆਨਾਂ ਨੂੰ ਨਕਾਰਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਜ਼ਬਰਦਸਤੀ ਬਿਆਨ ਲਏ ਗਏ ਨੇ, ਇਹ ਜ਼ਬਰਦਸਤੀ ਜੋ ਹੈ ਇਹਨਾਂ ਦੇ ਪਿੱਛੇ ਕੋਰੇ ਕਾਗਜ਼ ਤੇ ਦਸਤਖਤ ਹੁੰਦੇ ਆ, ਉਸ ਤੋਂ ਬਾਅਦ ਪੁਲਿਸ ਨੇ ਧੱਕੇ ਨਾਲ ਇਹ ਬਿਆਨ ਆਪਣੇ ਵੱਲੋਂ ਲਿਖੇ ਨੇ, ਸਕ੍ਰਿਪਟ ਲਿਖੀ ਹੈ। ਤਾਂ ਹੁਣ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਇਸ ਵਿੱਚ ਇਹ ਜ਼ਿਕਰ ਕੀਤਾ ਗਿਆ ਹੈ, ਨਸ਼ੇ ਦਾ ਟੀਕਾ ਲਗਾਉਂਦੇ ਨੇ, 15 ਗੋਲੀਆਂ ਖਾ ਜਾਂਦਾ ਸੀ। ਚਾਚਾ ਹਰਜੀਤ ਹੋਰਾਂ ਨੇ ਵੀ ਜੇਲ੍ਹ 'ਚ ਸਮਝਾਉਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਸਮਝੇ। ਬਹੁਤ ਸਾਰੇ ਸਵਾਲ ਹੁਣ ਖੜੇ ਹੁੰਦੇ ਨੇ ਇਸ ਬਿਆਨਾਂ ਨੂੰ ਲੈ ਕੇ, ਪਰ ਫਿਲਹਾਲ ਇਸ ਵਕਤ ਦੀ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਸਾਡੇ ਸਹਿਯੋਗੀ ਸੁਮਿਤ ਵੀ ਇਸ ਬਾਬਤ ਜੁੜਨਗੇ। ਸੁਮਿਤ ਤੋਂ ਜਾਣਾਂਗੇ ਕਿ ਜੋ ਇਹ ਬਿਆਨ ਸਾਹਮਣੇ ਆ ਰਹੇ ਨੇ, ਇਹਨਾਂ ਨੂੰ ਕਿਸ ਤਰੀਕੇ ਨਾਲ ਦੇਖਿਆ ਜਾਵੇ, ਕਿਉਂਕਿ ਮਾਨ ਸਿੰਘ ਖਾਰਾ ਇਹਨਾਂ ਨੂੰ ਨਕਾਰ ਰਹੇ ਨੇ। ਸੁਮਿਤ, ਇਸ ਨੂੰ ਸਮਝਾਇਆ ਜ਼ਰੂਰ ਜਾਵੇ ਕਿ ਅਸਲ ਦੇ ਵਿੱਚ ਇਹ ਜੋ ਬਿਆਨ ਦਰਜ ਹੋਏ ਨੇ, ਇਸ ਨੂੰ ਲੈ ਕੇ ਸਵਾਲ ਹੁਣ ਖੜੇ ਹੋ ਰਹੇ ਨੇ, ਕੀ ਕੁਝ ਇਹ ਇਸ ਪਿੱਛੇ ਪੜਚੋਲ ਆਖਰੀ ਹੈ?
ਦੇਖੋ, ਚਲਾਨ ਜਿਹੜਾ ਪੇਸ਼ ਕੀਤਾ ਗਿਆ ਉਹਦੇ 'ਚ ਉਹਦੀ ਹੀ ਕਾਪੀ ਜਿਹੜੀ ਐਡਵੋਕੇਟਸ ਨੂੰ ਮੁਹੱਈਆ ਕਰਾਈ ਜਾਂਦੀ ਹੈ, ਤਾਂ ਉਹਦੀ ਹੀ ਇਹ ਕਾਪੀ ਹੈਗੀ।
ਜੀ।
ਬਿਆਨ ਜ਼ਰੂਰ ਦਰਜ ਹੋਏ ਨੇ, ਪਰ ਆਮ ਤੌਰ ਤੇ ਹੁੰਦਾ ਵੀ ਜਦੋਂ ਪੁਲਿਸ ਦੇ ਅੱਗੇ ਕੋਈ ਬਿਆਨ ਹੁੰਦੇ ਨੇ ਤੇ ਜਦੋਂ ਉਦੋਂ ਜੇ ਉਹਦੇ ਕਾਨੂੰਨੀ ਮਾਇਨੇ ਸਮਝੀਏ ਤਾਂ ਕੋਰਟ ਦੇ ਵਿੱਚ ਜਾ ਕੇ ਆਮ ਤੌਰ ਤੇ ਕਈ ਵਾਰੀ ਜਿਹੜੇ ਆਰੋਪੀ ਨੇ ਉਹਨਾਂ ਤੋਂ ਕਿਨਾਰਾ ਕਰ ਲੈਂਦੇ ਨੇ। ਤਾਂ ਹੋ ਵੀ ਸਕਦਾ ਕਿ ਆਖਰਕਾਰ ਜਦੋਂ ਇਹ ਹੁਣ ਕੋਰਟ ਦੇ ਵਿੱਚ ਇਹਨਾਂ ਬਿਆਨਾਂ ਨੂੰ ਲੈ ਕੇ ਹੋਵੇ ਤਾਂ ਜਿਵੇਂ ਅਮਾਨ ਖਾਰਾ ਕਹਿ ਰਹੇ ਨੇਗੇ, ਉਹ ਕਾਨੂੰਨੀ ਤਰਕ ਦੇ ਨਾਲ ਹੀ ਕਹਿ ਰਹੇ ਨੇ ਵੀ ਇਹਨਾਂ ਦਾ ਕੋਰਟ ਦੇ ਵਿੱਚ ਆਧਾਰ ਨਹੀਂ ਹੈਗਾ।
ਜੀ।
ਕੋਈ ਦੁਬਾਰੇ ਜਿਹੜੀ ਬਿਆਨ ਉੱਥੇ ਦਰਜ ਹੋਣੇ ਨੇ, ਉਦੋਂ ਦੇਖਣਾ ਹੋਊਗਾ ਕਿ ਸਟੇਟਮੈਂਟਸ ਸੇਮ ਰਹਿੰਦੀਆਂ ਨੇ ਜਾਂ ਫਿਰ ਇਹ ਸਟੇਟਮੈਂਟਸ ਨੂੰ ਲੈ ਕੇ ਜਿਹੜੇ ਆਰੋਪੀ ਨੇ ਉਹ ਚੈਲੰਜ ਕਰਦੇ ਨੇ।
ਯਾਨੀ ਸੁਮਿਤ, ਡੇਟ ਦਾ ਵੀ ਕੋਈ ਮਾਨ ਸਿੰਘ ਖਾਰਾ ਰੌਲਾ ਪਾ ਰਹੇ ਸੀ ਕਿ ਤਰੀਕ ਇਸ ਸਾਲ ਦੀ ਹੈ, ਕਿ ਕਿਸ ਤਰੀਕੇ ਨਾਲ ਸਮਝਿਆ ਜਾਵੇ, ਬਿਆਨ ਆਖਰਕਾਰ ਦਰਜ ਹੋਏ ਕਦੋਂ ਨੇ?
ਦੇਖੋ, ਮੋਸਟਲੀ ਤੌਰ ਤੇ ਦੇਖਿਆ ਜਾਵੇ ਕਿ ਜਦੋਂ ਇਹਨਾਂ ਨੂੰ ਲਿਆਂਦਾ ਗਿਆ, ਹੋ ਸਕਦਾ ਇਹ ਉਸ ਸਮੇਂ ਦੌਰਾਨ ਦਰਜ ਹੋਵੇ।
ਹੂੰ
ਇਹ ਤਾਂ ਤਰੀਕਾਂ ਨੂੰ ਲੈ ਕੇ ਤਾਂ ਜੇ ਕਹੀਏ ਕਿ ਪੁਲਿਸ ਹੀ ਇਹ ਕਲੀਅਰ ਕਰ ਸਕਦੀ ਹੈ ਜਾਂ ਕੋਰਟ ਦੇ ਵਿੱਚ ਤਾਂ, ਕਿਉਂਕਿ ਜਦੋਂ ਕੋਰਟ ਦੇ ਵਿੱਚ ਕੋਈ ਵੀ ਚੀਜ਼ ਜਾਂਦੀ ਹੈ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਪੁਲਿਸ ਦੇ ਵੱਲੋਂ ਵੀ ਇਹਨਾਂ ਤਮਾਮ ਫੈਕਟਸ ਨੂੰ ਦੇਖ ਕੇ ਹੀ ਜਿਹੜਾ ਚਲਾਨ ਜਦੋਂ ਪੇਸ਼ ਕਰਾਇਆ ਤਾਂ ਉਹ ਤਮਾਮ ਫੈਕਟਸ ਨੂੰ ਦੇਖ ਕੇ ਹੀ ਉੱਥੇ ਦਰਜ ਕਰਾਇਆ ਗਿਆ ਹੋਊਗਾ।
ਹੂੰ
ਹਾਲਾਂਕਿ ਫਿਰ ਗੱਲ ਉੱਥੇ ਆ ਜਾਂਦੀ ਹੈ ਵੀ ਜੇਕਰ ਬਿਆਨਾਂ ਦੀ ਗੱਲ ਕੀਤੀ ਜਾਵੇ, ਡੇਟਸ ਨੂੰ ਲੈ ਕੇ ਇਹ ਤਮਾਮ ਫੈਕਟਸ ਜਦੋਂ ਵਕੀਲ ਕੋਰਟ ਦੇ ਅੱਗੇ ਆਪਦੇ ਤੱਥ ਰੱਖਣਗੇ ਜਾਂ ਕੋਰਟ ਦੇ ਅੱਗੇ ਇਹਨਾਂ ਨੂੰ ਚੈਲੰਜ ਕਰਨਗੇ, ਇਹ ਸਥਿਤੀ ਉਹਦੀ ਸਪਸ਼ਟ ਸਮਝੀ ਜਾ ਸਕਦੀ ਹੈ। ਬਟ ਇਹਨਾਂ ਨੂੰ ਲੈ ਕੇ ਇਹ ਕਹਿ ਸਕਦੇ ਹਾਂ ਵੀ ਜਿਹੜੀ ਇਹ ਸਟੇਟਮੈਂਟ ਹੈ ਜਿਸ ਤਰ੍ਹਾਂ ਦੇ ਨਾਲ ਵਾਇਰਲ ਹੋਈ ਹੈ, ਤਾਂ ਉਹ ਕਈ ਸਵਾਲ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਖੜੇ ਕਰ ਰਹੇ ਨੇ ਕਿ ਕੀ ਸੱਚਿਓ ਇਸੇ ਤਰ੍ਹਾਂ ਦੇ ਸਟੇਟਮੈਂਟਸ ਜਿਹੜੀਆਂ ਭਗਵੰਤ ਸਿੰਘ ਬਾਜੇਕੇ ਹੋਰਾਂ ਦੀ ਰਹੀਆਂ ਨੇ ਜਾਂ ਫਿਰ ਇਹ ਉਸ ਸਮੇਂ ਦੇ ਦੌਰਾਨ ਕੀ ਪੁਲਿਸ ਨੇ ਆਪਣੇ ਤੌਰ ਤੇ ਉਹ ਕਰਿਆ, ਕਿਉਂਕਿ ਦੱਸਿਆ ਜ਼ਰੂਰ ਜਾਂਦਾ ਉਦੋਂ ਜਾਂ ਕੀ ਅਗਲਾ ਸਟੇਟਮੈਂਟ ਦੇ ਰਿਹਾ, ਉਦੋਂ ਬਾਅਦ ਚ ਉਹ ਸਾਈਨਡ ਹੁੰਦੀ ਹੈ, ਇਹ ਤਮਾਮ ਪ੍ਰਕਿਰਿਆ ਦੇ ਵਿੱਚੋਂ ਪੁਲਿਸ ਦਰਜ ਕਰਦੀ ਹੈ।
ਜੀ ਜੀ
ਤੇ ਜੇਕਰ ਇਹ ਚੈਲੰਜ ਕਰਦੇ ਨੇ ਤਾਂ ਉਹਦੇ ਪਿੱਛੇ ਦੇ ਤਰਕ ਕੀ ਰਹਿੰਦੇ ਨੇ, ਉਹ ਜਦੋਂ ਪਟੀਸ਼ਨ ਫਾਈਲ ਹੋਊਗੀ ਇਹ ਉਦੋਂ ਹੀ ਬਿਹਤਰ ਸਮਝਿਆ ਜਾ ਸਕਦਾ। ਪਰ ਇਹ ਜ਼ਰੂਰ ਹੈ ਵੀ ਇਹ ਚਲਾਨ ਦੀ ਕਾਪੀ, ਕਿਉਂਕਿ ਅਸੀਂ ਵੀ ਵਕੀਲ ਤੋਂ ਇਹ ਸਪਸ਼ਟ ਕਰੀ ਹੈ ਕਿ ਇਹ ਸਹੀ ਹੈ, ਇਹ ਫੇਕ ਤਾਂ ਨਹੀਂ, ਤਾਂ ਉਹਨਾਂ ਨੇ ਕਿਹਾ ਵੀ ਇਹ ਚਲਾਨ ਦੀ ਕਾਪੀ ਹੈ ਜਿਹੜੀ ਉਹਨਾਂ ਨੂੰ ਪ੍ਰੋਵਾਈਡ ਕਰਵਾਈ ਗਈ ਹੈ।
ਠੀਕ ਹੈ, ਸ਼ੁਕਰੀਆ ਇਸ ਬਾਬਤ ਜਾਣਕਾਰੀ ਸਾਂਝੀ ਕਰਨ ਦੇ ਲਈ। ਔਰ ਇਹ ਚਲਾਨ ਦੀ ਕਾਪੀ ਪ੍ਰੋਵਾਈਡ ਕੀਤੀ ਗਈ ਹੈ ਵਕੀਲ ਨੂੰ, ਪਰ ਇਹ ਬਹੁਤ ਸਵਾਲ ਨੇ ਕਿ ਅੰਮ੍ਰਿਤਪਾਲ ਸਿੰਘ ਕੀ ਵਾਕਈ ਜੇਲ੍ਹ ਦੇ ਵਿੱਚ ਨਸ਼ਾ ਕਰਦੇ ਨੇ? ਜਿਸ ਤਰੀਕੇ ਦੇ ਇਹ ਐਲੀਗੇਸ਼ਨ ਨੇ, ਜਿਸ ਤਰੀਕੇ ਦੇ ਨਾਲ ਬਾਜੇ ਕੇ ਹੋਰਾਂ ਦੇ ਬਿਆਨ ਨੇ, ਜਿਸ ਤਰੀਕੇ ਨਾਲ ਵਰਿੰਦਰ ਫੌਜੀ ਦੇ ਬਿਆਨ ਹੈ ਕਿ ਟਰਾਮਾਡੋਲ ਦੇ ਇੰਜੈਕਸ਼ਨ ਅੰਮ੍ਰਿਤਪਾਲ ਸਿੰਘ ਲਗਾਉਂਦੇ ਨੇ, ਕੀ ਅੰਮ੍ਰਿਤਪਾਲ ਸਿੰਘ ਨਸ਼ਾ ਕਰਦੇ ਜੇਲ੍ਹ ਦੇ ਵਿੱਚ? ਬਹੁਤ ਤਰ੍ਹਾਂ ਦੇ ਸਵਾਲ ਨੇ ਇਸ ਨੂੰ ਲੈ ਕੇ। ਚਲਾਨ ਦੀ ਜੋ ਕਾਪੀ ਸਾਹਮਣੇ ਆਈ ਹੈ, ਇਹਨਾਂ ਨੇ ਬਹੁਤ ਵੱਡੇ ਸਵਾਲ ਖੜੇ ਕੀਤੇ ਨੇ। ਇਸ ਵਕਤ ਦੀ ਇਹ ਅਹਿਮ ਜਾਣਕਾਰੀ। ਔਰ ਸਾਡੇ ਸਹਿਯੋਗੀ ਸੁਮਿਤ ਨਾਲ ਵੀ ਗੱਲਬਾਤ ਹੋਈ। ਇਮਾਨ ਸਿੰਘ ਖਾਰਾ ਇਹਨਾਂ ਬਿਆਨਾਂ ਨੂੰ ਨਕਾਰ ਰਹੇ ਨੇ ਕਿਉਂਕਿ ਇਹ ਬਿਆਨ ਫਿਰ ਹੋਣਗੇ। ਇਹ ਹਾਲਾਂਕਿ ਸਿਰਫ ਸਿਰਫ ਚਲਾਨ ਦੇ ਵਿੱਚ ਨੇ, ਇਹ ਫਿਰ ਬਿਆਨ ਹੋਣਗੇ, ਇਹਨਾਂ ਦਾ ਕੋਈ ਆਧਾਰ ਨਹੀਂ ਮੰਨਿਆ ਜਾ ਰਿਹਾ। ਫਿਲਹਾਲ ਇਸ ਵਕਤ ਦੀ ਇਹ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਖਬਰ ਕਿ ਟਰਾਮਾਡੋਲ ਦੇ ਇੰਜੈਕਸ਼ਨ ਔਰ ਜੇਲ੍ਹ ਦੇ ਅੰਦਰ ਨਸ਼ੀਲੇ ਪਦਾਰਥਾਂ ਦਾ ਸੇਵਨ ਅੰਮ੍ਰਿਤਪਾਲ ਸਿੰਘ ਕਰ ਰਹੇ ਨੇ। ਇਹ ਸਿਰਫ ਤੇ ਸਿਰਫ ਸਾਥੀਆਂ ਦੇ ਬਿਆਨ ਹੈ। ਇਹ ਆਉਣ ਵਾਲੇ ਸਮੇਂ ਦੇ ਅੰਦਰ ਬਿਆਨ ਇਹਨਾਂ ਦੇ ਕਿੰਨੇ ਕੁ ਮਾਇਨੇ ਰਹਿਣਗੇ?